ਰਾਏਕੋਟ ਸ਼ਹਿਰ ਦੇ ਮੌਲਵੀ ਮਹੱਲਾ ਵਿੱਚ ਸਥਿਤ ਪੁਰਾਤਨ ਤੇ ਪ੍ਰਸਿੱਧ ਸ੍ਰੀ ਦੁਰਗਾ ਸ਼ਕਤੀ ਮੰਦਰ ਦੇ ਨਵੀਨੀਕਰਨ ਦਾ ਕਾਰਜ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮਨੋਹਰ ਲਾਲ ਲਾਡੀ ਦੀ ਦੇਖ ਰੇਖ ਹੇਠ ਅਤੇ ਸ਼ਰਧਾਲੂਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਹੈ। ਇਸ ਉਪਰੰਤ ਮੰਦਰ ਦੇ ਸ਼ਰਧਾਲੂਆਂ ਤੇ ਹਲਕਾ ਵਿਧਾਇਕ ਠੇਕੇਦਾਰ ਹਾਕਮ ਸਿੰਘ, ਉਹਨਾਂ ਦੇ ਬੇਟੇ ਪ੍ਰਵਾਸੀ ਪੰਜਾਬੀ ਅਤੇ ਸੀਨੀਅਰ ਯੂਥ ਆਗੂ ਗੁਰਦੇਵ ਸਿੰਘ ਬਾਬਾ, ਬੇਟੀ ਬਲਜੀਤ ਕੌਰ, ਇੰਸਪੈਕਟਰ ਫੂਡ ਸਪਲਾਈ ਵਿਭਾਗ ਅਤੇ ਜਵਾਈ ਸਨੀ ਵਰਮਾ ਸਮੇਤ ਹੋਰਨਾਂ ਆਗੂਆਂ ਤੇ ਪਤਵੰਤਿਆਂ ਵੱਲੋਂ ਮੰਦਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਨੇ ਮੰਦਰ ਦੇ ਨਵੀਨੀ ਕਾਰਜ ਵਿੱਚ ਦੋ ਲੱਖ ਰੁਪਏ ਦਾ ਆਰਥਿਕ ਯੋਗਦਾਨ ਵੀ ਪਾਇਆ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਦੌਰਾਨ ਪ੍ਰਬੰਧਕ ਕਮੇਟੀ ਵੱਲੋਂ ਆਏ ਮਹਿਮਾਨਾਂ, ਪਤਵੰਤਿਆਂ ਤੇ ਨਵੀਨੀਕਰਨ ਵਿੱਚ ਯੋਗਦਾਨ ਪਾਉਣ ਵਾਲੇ ਸ਼ਰਧਾਲੂਆਂ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਰਾਏਕੋਟ ਤੋਂ ਦਲਵਿੰਦਰ ਸਿੰਘ ਸ਼ੀਨ ਦੀ ਰਿਪੋਰਟ।
ਐਮਐਲਏ ਸਾਹਿਬ, ਅੱਜ ਇੱਕ ਵਧੀਆ ਸ਼ੁਭ ਕਾਰਜ ਦੇ ਵਿੱਚ ਆਏ ਹੋ, ਕੀ ਕਹਿਣਾ ਤੁਹਾਡਾ?
ਅੱਜ ਜੀ ਇਹ ਜਿਹੜਾ ਮਾਤਾ ਦਾ ਮੰਦਿਰ ਆ, ਜਿਹੜਾ ਅ, ਦੁਰਗਾ ਸ਼ਕਤੀ ਮੰਦਿਰ ਆ, ਜਿਹਦਾ ਨਾਮ ਬੜੇ ਹੀ ਮਾਨਤਾ ਇਸ ਮੰਦਿਰ ਦੀ ਆ। ਇਹਦੇ ਸਾਡੇ ਜਿਹੜੇ ਮਨੋਹਰ ਲਾਲ ਲਾਡੀ ਜੀ ਪ੍ਰਧਾਨ ਨੇ, ਬੜਾ ਵਧੀਆ ਕੰਮ ਕਰ ਰਹੇ ਆ। ਇਹ ਮੰਦਿਰ ਆ ਜਿਹੜਾ ਬਹੁਤ ਪੰਜਾਹ ਸਾਲ ਤੋਂ ਬਣਿਆ ਹੋਇਆ, ਇਹਦਾ ਅੱਜ ਨਵੀਨੀਕਰਨ ਕੀਤਾ ਗਿਆ। ਨਵੀਨੀਕਰਨ ਕਰਨ ਦੇ ਬਹੁਤ ਵਧੀਆ ਦਿਸ ਰਿਹਾ ਵੀ ਬਹੁਤ ਹੀ ਵਧੀਆ ਕਰਾਇਆ। ਇਹਦੀ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਤੇ ਇਹਦੇ ਵਿੱਚ ਸਾਡੇ ਮਾਤਾ ਜੀ ਹੁੰਦੇ ਜਿਨ੍ਹਾਂ ਦਾ ਨਾਂ ਸੀ ਬੂਆ ਦਿੱਤੀ, ਉਹਨਾਂ ਨੇ ਬਹੁਤ ਇਸ ਮੰਦਿਰ ਦੀ ਸੇਵਾ ਕਰੀ ਤੇ ਉਹਨਾਂ ਦੀ ਬਹੁਤ ਹੀ ਉਹਨਾਂ 'ਚ ਸ਼ਕਤੀ ਸੀਗੀ। ਤੇ ਇਹ ਮੰਦਿਰ ਆ ਜਿਹੜਾ ਸਭ ਬਹੁਤ ਹੀ ਮਾਨਤਾ ਇਸ ਮੰਦਿਰ ਦੀ ਆ, ਸਾਰੇ ਦੂਰੋਂ ਦੂਰੋਂ ਆਉਂਦੇ ਆ, ਲੁਧਿਆਣੇ ਤੋਂ ਇੱਧਰ ਰਾਏਕੋਟ ਸਾਰੇ ਸ਼ਹਿਰ ਵਾਲੇ ਮੰਨਦੇ ਆ। ਬੜੀ ਸ਼ਕਤੀਸ਼ਾਲੀ ਮੰਦਿਰ ਆ ਤੇ ਮੈਂ ਆਪ ਖੁਦ ਵੀ ਇੱਥੇ ਪੰਜਾਹ ਸਾਲ ਤੋਂ ਮੈਂ ਇਸ ਮੰਦਿਰ ਜਾ ਰਿਹਾ ਵਾਂ ਤੇ ਮਾਤਾ ਦੇ ਜਿਹੜੀ ਵੀ ਕੋਈ ਇੱਛਾ ਕਿਸੇ ਦੇ ਮਨ ਦੀ ਹੁੰਦੀ ਆ, ਉਹ ਭਾਵਨਾ ਪੂਰੀ ਹੁੰਦੀ ਆ। ਤੇ ਮੈਂ ਅੱਜ ਇਹਦਾ ਉਦਘਾਟਨ ਕੀਤਾ ਗਿਆ ਇਸ ਮੰਦਿਰ ਦਾ। ਬਾਕੀ ਸਾਰੇ ਜਿੰਨੇ ਵੀ ਇਸ ਮੰਦਿਰ ਨੂੰ ਮੰਨਣ ਵਾਲੇ ਆ, ਸਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਤਾ ਦਾ ਦੁਰਗਾ ਸ਼ਕਤੀ ਮੰਦਿਰ ਦੀ ਬਹੁਤ ਹੀ ਸੇਵਾ ਕਰਦੇ ਆ ਸਾਰੇ। ਇਸ ਕਰਕੇ ਮੈਂ ਮੰਦਿਰ ਦਾ ਉਦਘਾਟਨ ਤੇ ਦਫ਼ਤਰ ਦਾ ਉਦਘਾਟਨ ਵੀ ਅੱਜ ਕੀਤਾ ਗਿਆ ਵਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ।
ਅਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨੋਹਰ ਲਾਲ ਲਾਡੀ, ਪ੍ਰਧਾਨ ਸ਼੍ਰੀ ਦੁਰਗਾ ਸ਼ਕਤੀ ਮੰਦਰ।
ਔਰ ਅੱਜ ਅੱਜ ਕੀ ਪ੍ਰੋਗਰਾਮ ਕਰਵਾਇਆ ਗਿਆ?
ਇਹ ਅੱਜ ਜੋ ਪ੍ਰੋਗਰਾਮ ਕੀਤਾ ਗਿਆ ਜੀ, ਇਹ ਦੁਰਗਾ ਸ਼ਕਤੀ ਮੰਦਰ ਜੋ ਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਮਾਇਆ ਬੂਆ ਦਿੱਤੀ ਨੇ ਇਹ ਬਣਵਾਇਆ ਸੀ। ਇਹ ਮਾਇਆ ਮੰਦਰ ਨਾਲ ਵੀ ਮਸ਼ਹੂਰ ਹੈ। ਇਹ ਸਾਨੂੰ ਜਗ੍ਹਾ ਬਵੇਜਾ ਪਰਿਵਾਰ ਨੇ ਇਹ ਮੰਦਰ ਵਾਸਤੇ ਦਿੱਤੀ ਸੀ ਤੇ।
ਜਵੰਦ ਲਾਲ ਕੀਮਤੀ ਰਾਮ ਉਹਨਾਂ ਦੇ ਪਰਿਵਾਰ ਨੇ ਦਿੱਤੀ ਸੀ ਤੇ ਤਕਰੀਬਨ ਬਾ- ਮਾਤਾ ਬੂਆ ਦਿੱਤੀ ਨੇ ਪੰਜਾਹ ਸਾਲ ਮੰਦਰ ਪਹਿਲਾਂ ਇਹ ਬਣਵਾਇਆ ਸੀ। ਹੁਣ ਜਾਣੀ ਕਿ ਹੁਣ ਦੇ ਯੁੱਗ ਨਾਲ ਇਹ ਮੰਦਰ ਦਾ ਨਵੀਂਕਰਨ ਜ਼ਰੂਰੀ ਸੀਗਾ। ਸੋ ਅਸੀਂ ਇਹ ਨਵੀਂਕਰਨ ਕਰਕੇ ਅੱਜ ਇਸ ਦਾ ਉਦਘਾਟਨ ਸਰਦਾਰ ਹਾਕਮ ਸਿੰਘ ਠੇਕੇਦਾਰ ਜੀ, ਐਮਐਲਏ ਸਾਹਿਬ, ਉਹਨਾਂ ਦੇ ਬੇਟੇ ਸਰਦਾਰ ਗੁਰਦੇਵ ਸਿੰਘ ਬਾਵਾ ਭੋਲਾ ਜੀ, ਜੋ ਯੂ ਐਸ ਏ ਤੋਂ ਸਪੈਸ਼ਲ ਇੱਥੇ ਆਏ ਨੇ, ਉਹਨਾਂ ਨੇ ਕੀਤਾ। ਸਨੀ ਵਰਮਾ ਜੀ, ਬਲਜੀਤ ਕੌਰ ਜੀ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੰਦਿਰ ਬਣਾਉਣ ਲਈ ਬਹੁਤ ਸਹਿਯੋਗ ਦਿੱਤਾ। ਸਾਡੇ ਐਨ ਆਰ I Veer Sardar Ujagar Singh Rai, doctor Gulshan ਜੀ, ਪਾ ਇਸ਼ੂ ਪਾਸੀ ਜੀ, ਯਸ਼ਪਾਲ ਜੈਨ ਜੀ, ਤੂਰ ਸਾਹਿਬ, ਸਾਰਿਆਂ ਨੇ ਹੀ ਰਲ ਮਿਲ ਕੇ ਸਹਿਯੋਗ ਦਿੱਤਾ। ਡਾਕਟਰ ਡਾਵਰ ਸਾਹਿਬ ਨੇ, ਪ੍ਰਧਾਨ ਜੀ ਸਾਡੇ, ਇਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਇਹ ਮੰਦਿਰ ਦਾ ਨਵੀਂਕਰਨ ਕਰਕੇ ਅੱਜ ਜਨਤਾ ਦੇ ਭਗਤਾਂ ਦੇ ਸਪੁਰਦ ਕੀਤਾ।